ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਸ਼ੋਕ ਕੰਬੋਜ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅੱਜ ਨੌਜਵਾਨ ਜੋ ਕਿ ਫਿਰ ਨਸ਼ੇ ਦੀ ਭੇਟ ਚੜਿਆ ਔਰ ਕੈਮਰੇ ਦੇ ਵਿੱਚ ਛੇਵੀਂ ਮੌਤ ਹੈ ਜੋ ਕਿ ਨਸ਼ੇ ਦੇ ਨਾਲ ਹੋਈ ਹੈ। ਕੀ ਕੁਝ ਕਿਹਾ ਹੋਰ ਅਸ਼ੋਕ ਕੰਬੋਜ ਨੇ, ਆਓ ਸੁਣਦੇ ਹਾਂ।
ਜੀ ਪ੍ਰਧਾਨ ਜੀ, ਅੱਜ ਇੱਥੇ ਪਹੁੰਚੇ ਹੋ ਤੁਸੀਂ ਇਸ ਬਸਤੀ ਦੇ ਵਿੱਚ, ਤੇ ਕੀ ਮੌਤ ਕਿਵੇਂ ਹੋਈ ਇਸ ਨੌਜਵਾਨ ਦੀ?
ਆ ਤੁਹਾਡੇ ਸਾਹਮਣੇ ਪਰਿਵਾਰ ਨੇ ਦੱਸਿਆ ਚਿੱਟੇ ਨੇ ਅੱਜ ਇੱਕ ਹੋਰ ਛੇਵਾਂ, ਮੀਡੀਆ ਦੇ ਵਿੱਚ ਜਿਹੜਾ ਚੱਲਦਾ ਪਿਆ ਉਸ ਹਿਸਾਬ ਨਾਲ ਛੇਵਾਂ ਹੈ, ਤੇ ਉਹ ਕਈ ਹੋਰ ਮੌਤਾਂ ਹੋ ਗਈਆਂ ਨੇ ਜਿਹੜੀਆਂ ਮੀਡੀਆ ਦੇ ਵਿੱਚ ਨਹੀਂ ਆਈਆਂ।
ਜੀ।
ਛੇਵਾਂ ਮੁੱਤ ਨੌਜਵਾਨ ਮਾਪਿਆਂ ਦਾ ਚੜ੍ਹਦੀ ਉਮਰ ਦੇ ਵਿੱਚ ਚਿੱਟੇ ਦੇ ਦੈਂਤ ਨੇ ਖੋਹ ਲਿਆ।
ਹੂੰ
ਬੜਾ ਮਨ ਨੂੰ ਮਹਿਸੂਸ ਹੁੰਦਾ, ਬੜਾ।
ਹੂੰ ਕੀ ਕਹਿਣਾ ਚਾਹੋਗੇ? ਕੱਲ ਇੱਕ ਪਾਸੇ ਇੱਕ ਪਾਸੇ ਕੱਲ ਡੀਐਸਪੀ ਨੇ ਬਿਆਨ ਦਿੱਤਾ ਕਿ ਅਸੀਂ ਅੱਸੀ ਪਰਸੈਂਟ ਨਸ਼ਾ ਖਾਸ ਤੌਰ ਤੇ ਜਲਾਲਾਬਾਦ ਚ ਖਤਮ ਕਰਤਾ, ਅੱਜ ਫਿਰ ਮੌਤ ਸਾਹਮਣੇ ਆਈ ਹੈ ਨਸ਼ੇ ਕਾਰਨ।
ਕਹਿਣਾ ਆਈ ਜਾਵਾਂਗੇ ਵੀ ਹੈ ਜੀ।
ਕਿਵੇਂ ਦੇਖਦੇ ਹੋ, ਕੀ ਇਹ ਝੂਠ ਹੈ?
ਆ ਤੁਹਾਡੇ ਸਾਹਮਣੇ ਹੁਣ ਇਹ ਆਹ ਝੂਠ, ਮਾਤਾ ਝੂਠ ਬੋਲਦੀ ਪਈ ਆ, ਵੀਰ ਝੂਠ ਬੋਲਦਾ ਪਿਆ, ਬੋਡੀ ਝੂਠ ਹੈ ਯਾਰ। ਤਰਸ ਕਰ ਲਓ ਵੀਰੋ, ਮੈਂ ਤਾਂ ਸਾਡੇ ਭਰਾ ਹੀ ਸੀ ਜਿਹੜੇ ਕੱਲ ਬਾਈਟਾਂ ਪੇ ਦਿੰਦੇ ਸੀ। ਆ ਮਾਂ ਤੇ ਤਰਸ ਕਰ ਲਓ ਯਾਰ, ਆ ਭਰਾ ਤੇ ਤਰਸ ਕਰ ਲਓ ਯਾਰ। ਸਾਡੇ ਨਾਲ ਕੋਈ ਦੁਸ਼ਮਣੀ ਹੋ ਸਕਦੀ, ਤੁਹਾਡੇ ਆਕਾ ਦੀ ਦੁਸ਼ਮਣੀ ਹੋ ਸਕਦੀ ਯਾਰ, ਵਾਸਤਾ ਰੱਬ ਦਾ ਜੀ। ਸਾਡੇ ਨਾਲ ਕੋਈ ਦੁਸ਼ਮਣੀ ਹੋ ਸਕਦੀ ਆ, ਮਾਤਾ ਨਾਲ ਕੀ ਥੋੜੀ ਦੁਸ਼ਮਣੀ ਏ? ਇਹਦਾ ਤੁਸੀਂ ਪੁੱਤ ਖੋ ਲਿਆ। ਜੇ ਅਸੀਂ ਬੋਲਦੇ ਆ ਤੁਸੀਂ ਕਹਿੰਦੇ ਜੇ ਮਾੜਾ ਸ਼ੋਕ ਸ਼ੋਕ ਰਾਜਨੀਤੀ ਕਰਦਾ। ਕਾਹਦੀ ਰਾਜਨੀਤੀ? ਸਾਡੀ ਮਾਂ ਦਾ ਵੇਖੋ, ਛੋਟਾ ਬੱਚਾ ਪਾਲ ਪੋਸ ਕੇ ਮਾਤਾ ਨੇ ਜਵਾਨ ਕੀਤਾ। ਡੀਐਸਪੀ ਸਾਹਿਬ ਨੂੰ ਮੈਂ ਕਹਿਣਾ ਚਾਹਾਂਗਾ, ਡੀਐਸਪੀ ਸਾਹਿਬ, ਜਿਹੜਾ ਤੁਸੀਂ ਆਪਦਾ ਦਫ਼ਤਰ ਰਾਜਨੀਤੀ ਦਾ ਅਖਾੜਾ ਬਣਾ ਲਿਆ ਤੇ ਆ ਮਾਂ ਦੇ ਪੁੱਤ ਤੁਰੀ ਜਾਂਦੇ ਨੇ, ਛੇਵੀਂ ਮੌਤ ਹੋ ਗਈ, ਇੱਧਰ ਆਪਣਾ ਖਿਆਲ ਨਹੀਂ। ਥਾਂ ਥਾਂ ਤੇ ਚਿੱਟਾ ਮਿਲਦਾ ਪਿਆ ਹੈ। ਬਾਂਕੇ ਦਿਹਾੜੇ ਬੁਰਾ ਹਾਲ ਹੈ। ਤੁਸੀਂ ਕਹਿੰਦੇ ਜੇ ਅੱਸੀ ਪਰਸੈਂਟ ਖਤਮ ਹੋ ਗਿਆ, ਸਾਡੇ ਕੋਲ ਅੱਜ ਹੀ ਸੇਲ ਹੋਇਆ, ਉਹ ਵੀਡੀਓ ਵੀ ਅਸੀਂ ਜਾਰੀ ਕਰਾਂਗੇ। ਆ ਪਾਲੀ ਵਾਲੇ ਪਿੰਡ ਤੋਂ ਮੁੰਡੇ ਕੌਕਦੇ ਪਏ ਨੇ। ਹਾਂਜੀ, ਤੇ ਤੁਸੀਂ ਯਾਰ ਸਾਡੇ ਭਰਾਵਾਂ ਨੂੰ ਹੀ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗਾ ਜਿਹੜੇ ਸੱਜੇ ਖੱਬੇ ਖੜੇ ਜੀ, ਆ ਵਾਸਤਾ ਰੱਬ ਦਾ ਜੀ, ਬਾਜ ਆ ਜਾਓ। ਮਿੰਨਤ ਵਾਲੀ ਗੱਲ ਜੀ, ਮਿੰਨਤ ਵਾਲੀ ਗੱਲ ਜੀ, ਆਪਾਂ ਅਫਸਰਾਂ ਦੇ ਹੱਥ ਠੋਕ ਕੇ ਨਾ ਬਣ ਕੇ ਆ ਇਹਨਾਂ ਵਾਲੇ ਵੇਖੀਏ ਆਪਾਂ ਵੀ ਕੀ ਹਾਲਾਤ ਨੇ, ਕੀ ਹਾਲਾਤ ਨੇ। ਅਸੀਂ ਕੋਈ ਸਾਨੂੰ ਕੋਈ ਰਾਜਨੀਤੀ ਕਰਨ ਦਾ ਸ਼ੌਂਕ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਸਾਨੂੰ ਮਜਬੂਰਨ ਉਸ ਦਿਨ ਕਾਲ ਦੇਣੀ ਪੈ ਗਈ, ਪੰਜ ਤੋਂ ਛੇ ਸੀ ਮੌਤਾਂ ਰਾਜਨੀਤੀ ਕਰਨ ਦੀਆਂ। ਵੈਸੇ ਅਸੀਂ ਇਕੱਲੇ ਹੀ ਆ, ਪਰ ਨਹੀਂ, ਵਾਸਤਾ ਰੱਬ ਦਾ, ਇਹ ਸਾਡਾ ਕੋਈ ਨਿੱਜੀ ਦੁਸ਼ਮਣੀ ਕਿਸੇ ਨਾਲ ਨਹੀਂ ਹੈ। ਸਾਡੇ ਸਾਰੇ ਹੀ ਭਰਾ ਨੇ, ਸਾਡਾ ਇੱਕੋ ਹੀ ਮਕਸਦ ਹੈ।
ਜਿਹੜਾ ਛੇਵਾਂ ਦਰਿਆ ਵਗਦਾ ਪਿਆ ਨਾ, ਇਹਨੂੰ ਆਪਾਂ ਕਿਸੇ ਤਰੀਕੇ ਨਾਲ ਸਾਰੇ ਰਲ ਮਿਲ ਕੇ ਬੰਦ ਕਰ ਸਕੀਏ। ਸਾਡੀ ਮਦਦ ਦੀ ਜਿੱਥੇ ਲੋੜ ਹੈ, ਅਸੀਂ ਯਾਰ ਨਾਲ ਖੜੇ ਆ, ਅਸੀਂ ਤੁਹਾਡੇ ਨਾਲ ਖੜੇ ਆ, ਪਰ ਐਵੇਂ ਨਹੀਂ, ਇਹ ਨਹੀਂ ਜੀ।
ਪ੍ਰਧਾਨ ਜੀ, ਕੀ ਮਸਲਾ ਹੋਇਆ ਹੁਣ ਜੋ ਨੌਜਵਾਨ?
ਮਸਲਾ ਜੀ ਬੜਾ ਮਾੜਾ। ਚੜ੍ਹਦੀ ਉਮਰ ਦੇ ਵਿੱਚ, ਕਿੰਨੀ ਸਾਲ ਦੀ ਉਮਰ ਹੈ?
ਚੌਵੀ ਸਾਲ ਜੀ।
ਚੌਵੀ ਸਾਲ ਦੀ ਉਮਰ ਹੈ। ਪਰ ਜਵਾਨੀ ਦੇ ਵਿੱਚ ਛੇਵਾਂ ਦੀਆਂ ਕਰਕੇ ਛੋਟਾ ਹੈ, ਉਦੋਂ ਛੋਟਾ ਹੈ ਨਾ, ਇਹ ਛੋਟਾ ਹੈ। ਕਿਹੜੇ ਹਿਸਾਬ ਨਾਲ ਪੁੱਤਰ ਪਾਲਿਆ ਤੇ ਚਿੱਟੇ ਨੇ ਜਿਹੜਾ ਮਾਂ ਦਾ ਪੁੱਤਰ ਖੋਹ ਲਿਆ।
ਹੈਲੋ,
ਅਸੀਂ ਰੋਜ਼ ਕੌਕਦੇ ਆ। ਆ ਸਾਡੇ ਸਾਰੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਭਰਾਓ, ਵੀਰੋ, ਮਤਾਓ, ਸਾਥ ਦਿਓ।
ਆ ਗਿਆ ਮੈਂ ਨਾ ਇੱਥੇ ਚਿੱਟੇ ਨਾਲ ਡੈਥ ਹੋਈ ਸੀ, ਬਾਈਟ ਕਰਦਾ ਪਿਆ। ਆ ਗਿਆ ਦਸ ਪੰਦਰਾਂ, ਕਿੱਥੇ ਹੋ ਤੁਸੀਂ?
ਇਹ ਅੱਗ ਅਗਾਂਹ ਹੋਰ ਵਧੇਗੀ, ਜਿਹੜੇ ਹਿਸਾਬ ਨਾਲ ਚੱਲੀ ਖਲੀ ਨਾ, ਇਹ ਅੱਗ ਹੋਰ ਵਧੇਗੀ, ਹੋਰ ਘਰਾਂ 'ਚ ਵੀ ਜਾਏਗੀ। ਇਹ ਅੱਜ ਮਾਂ ਦਾ ਗਿਆ ਹੈਗਾ, ਹੋਰ ਵੀ ਤੁਰਨੀ। ਅਸੀਂ ਤਾਂ ਉਮੀਦ ਕਰਦੇ ਹਾਂ ਵੀ ਨਾ ਵਧੇ, ਪਰ ਜਿਹੜੇ ਹਿਸਾਬ ਨਾਲ ਚੱਲ ਪਈ ਏ, ਇਹ ਵਧੇਗੀ। ਸਾਡੀ ਇੱਕੋ ਹੀ ਬੇਨਤੀ ਏ, ਇਹ ਡੀਐਸਪੀ ਸਾਹਿਬ ਦਾ ਫੇਲੀਅਰ ਏ, ਵੱਡਾ ਫੇਲੀਅਰ ਏ, Punjab ਪੁਲਿਸ ਦਾ ਵੱਡਾ ਫੇਲੀਅਰ ਏ, ਜਿਨ੍ਹਾਂ ਨੇ ਰੋਕਣ ਦੇ ਵਿੱਚ ਨਾਕਾਮਯਾਬ ਰਹੇ ਨੇ। ਔਰ ਉਸ ਤੋਂ ਵੱਡੇ ਗੁਨਾਹਗਾਰ ਨੇ ਵੇਚਣ ਵਾਲੇ, ਉਹ ਵੀ ਸਾਡੇ ਭਰਾ ਹੀ ਨੇ ਯਾਰ। ਬੜੀ ਬਾਜ ਆ ਜਾਓ ਵੀਰੋ। ਆ ਮਾਂ ਦਾ ਕੀ ਕਸੂਰ ਹੈ? ਇਹਦਾ ਪੁੱਤਰ ਤੁਸੀਂ ਖੋਹ ਲਿਆ ਚੜ੍ਹਦੀ ਉਮਰ ਦੇ। ਆ ਮਾਂ ਨੂੰ ਪਿਛਲੇ ਪਾਰੇ ਉਮੀਦ ਸੀ ਬਈ ਮੈਨੂੰ ਕਮਾ ਕੇ ਖਾਏ ਖਵਾਏਗਾ, ਤੇ ਅੱਜ ਉਹਦਾ ਪੁੱਤਰ ਤੁਰ ਗਿਆ, ਦੁਨੀਆ 'ਚ ਹੀ ਤੁਰ ਗਿਆ। ਵਾਸਤਾ ਰੱਬ ਦਾ ਜੀ, ਬਾਜ ਆ ਜਾਓ। ਔਰ ਰਾਜਨੀਤੀ ਕਰਨ ਵਾਲੇ ਵੀਰਾਂ ਨੂੰ ਬੇਨਤੀ ਵੀ ਰਾਜਨੀਤੀ ਨਾ ਕਰੋ, ਨਾ ਕਰੋ, ਨਾ ਕਰੋ। ਅਫਸਰਾਂ ਦੇ ਹੱਥ ਠੋਕੇ ਨਾ ਬਣੋ। ਸਾਨੂੰ ਕੋਈ ਰਾਜਨੀਤੀ ਦਾ ਸ਼ੌਂਕ ਨਹੀਂ ਹੈ। ਜਿਹੜੇ ਕੱਲ ਕਹਿੰਦੇ ਸੀ ਸੱਤਰ ਤੋਂ ਅੱਸੀ ਪਰਸੈਂਟ ਖਤਮ ਹੋ ਗਿਆ, ਅੱਜ ਆ ਵੇਖੋ, ਆ ਮਾਂ ਦਾ ਮੁੰਡਾ ਕਿੰਨੇ ਖਾਧਾ ਹੈ। ਆ ਮਾਂ ਦੱਸੇਗੀ ਹੁਣ ਮਾਤਾ ਜੀ।
ਇੱਕ ਪਰਸੈਂਟ ਨਹੀਂ ਖਤਮ ਹੋਇਆ, ਅੱਸੀ ਪਰਸੈਂਟ ਆਂਦੇ ਨੇ।
ਮੇਰੇ ਪੁੱਤਰ ਨੇ ਚਿੱਟੇ ਨੇ ਖਾ ਲਿਆ ਵੀਰੋ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਗਾਂਧੀ ਨਗਰ 'ਚ। ਲਓ ਜੀ, ਇਹ ਜਿਹੜੇ ਕੱਲ ਦਾਅਵੇ ਹੋ ਰਹੇ ਸੀ ਵੀ ਕਹਿੰਦੇ ਚਿੱਟਾ ਖਤਮ ਹੋ ਗਿਆ ਜੀ, ਮੁੱਕ ਗਿਆ ਜੀ, ਆ ਮੁੱਕਿਆ ਪਿਆ ਜੀ ਤੁਹਾਡੇ ਸਾਹਮਣੇ। ਆ ਤੁਹਾਡੇ ਸਾਹਮਣੇ ਮੁੱਕਿਆ ਪਿਆ, ਅੱਸੀ ਪਰਸੈਂਟ ਖਤਮ ਹੋ ਗਿਆ। ਤੁਹਾਡੇ ਜਿਹੜੇ ਕੱਲ ਵੱਡੇ ਵੱਡੇ ਦਾਅਵੇ ਕਰਦੇ ਸੀ, ਅੱਜ ਇੱਕ ਹੋਰ ਮਾਂ ਦਾ ਪੁੱਤ ਤੁਰ ਗਿਆ, ਚਿੱਟੇ ਨੇ ਖਾ ਲਿਆ। Punjab ਸਰਕਾਰ ਪੁਲਿਸ ਜਿਹੜੀ ਉਹਦੀ ਨਾਕਾਮੀ ਹੈ, ਵੱਡੀ ਨਾਕਾਮੀ। ਅਸੀਂ ਫਿਰ ਨਾਕਾਮੀ ਕਹਾਂਗੇ, ਡੀਐਸਪੀ ਜਲਾਲਾਬਾਦ ਦੀ ਵੱਡੀ ਨਾਕਾਮੀ ਹੈ ਵੀ ਜਿਹੜੀ ਇਹਨੂੰ ਰੋਕਣ ਦੇ ਵਿੱਚ ਅਸਫਲ ਰਿਹਾ ਉਹਨਾਂ ਨੂੰ ਕੰਮ ਕਰਨ ਦਾ, ਪਰ ਨਹੀਂ ਉਹਨਾਂ ਆਪ ਦਾ ਫਰਜ਼ ਨਹੀਂ ਸਮਝਿਆ ਤੇ ਲਗਾਤਾਰ ਸੱਥਰ ਵਿਛ ਰਹੇ ਨੇ ਇਲਾਕੇ ਦੇ ਵਿੱਚ, ਇਲਾਕੇ ਦੇ ਵਿੱਚ ਲਗਾਤਾਰ ਸੱਥਰ ਵਿਛ ਰਹੇ ਨੇ। ਔਰ ਇੱਕ ਹੋਰ ਗੱਲ ਮੈਂ ਤੁਹਾਡੇ ਨਾਲ ਕਰਾਂਗਾ ਵੀ ਇਹ ਜਿਹੜਾ ਮੁਹਿੰਮ ਨਸ਼ੇ ਦੇ ਖਿਲਾਫ ਸਾਡੀ ਲਗਾਤਾਰ ਜਾਰੀ ਰਹੇਗੀ, ਲਗਾਤਾਰ ਜਾਰੀ ਰਹੇਗੀ। ਔਰ
ਕਾਰਨ, ਮੌਤ ਦਾ ਕਾਰਨ ਕੀ ਬਣਿਆ?
ਲਓ ਜੀ, ਲਓ ਜੀ, ਆਹ ਦੇਖ ਲਓ। ਹੁਣ ਹੁਣ ਸਾਡਾ ਕਸੂਰ ਦੱਸੋ ਇੱਥੇ ਕੀ ਏ ਵੀ ਸਾਡਾ ਕਸੂਰ ਕੀ ਏ? ਹਾਲਾਤ ਵੇਖ ਲਓ ਤੁਸੀਂ, ਬਦ ਤੋਂ ਬੱਤਰ ਹੋ ਗਏ ਨੇ, ਬੇੜਾ ਹੀ ਗਰਕ ਹੋ ਗਿਆ ਸ਼ਹਿਰ ਦਾ, ਖਾਸ ਕਰਕੇ ਜਲਾਲਾਬਾਦ ਦਾ। ਜੇ ਅਸੀਂ ਬੋਲਨੇ ਆ ਫਿਰ ਅਸੀਂ ਰਾਜਨੀਤਿਕ ਆ, ਰਾਜਨੀਤਿਕ ਆਗੂ ਆ, ਰਾਜਨੀਤਿਕ ਆਗੂ ਆ, ਕੋਈ ਰਾਜਨੀਤਿਕ ਆਗੂ ਨਹੀਂ। ਸਾਡਾ ਇੱਕੋ ਹੀ ਮਕਸਦ ਹੈ ਵੀ ਇਲਾਕੇ ਦੇ ਵਿੱਚ ਜਿਹੜਾ ਗੰਦ ਏ ਸਾਫ਼ ਹੋਵੇ। ਆ ਬੀਬੀਆਂ ਵਿਲਕ ਰਹੀਆਂ ਨੇ, ਵੀਰ ਵਿਲਕ ਰਹੇ ਨੇ, ਮਾਂ ਵਿਲਕ ਰਹੀ ਹੈ। ਯਾਰ ਘੱਟੋ ਘੱਟ ਤਰਸ ਕਰ ਲਓ, ਚਿੱਟਾ ਵੇਚਣ ਵਾਲਿਆਂ ਨੂੰ ਕਿਹਾ ਮੈਂ, ਤਰਸ ਕਰ ਲਓ ਤੁਸੀਂ, ਬਾਜ ਆ ਜਾਓ। ਵੀਡੀਓ ਸ਼ੇਅਰ ਤੇਰੀ ਸਹੀ ਚੱਲ ਰਹੀ, ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਸਾਰੇ ਵੀਰਾਂ ਨੂੰ ਬੇਨਤੀ ਹੈ। ਤੇ ਫੇਰ ਅਸੀਂ ਕਹਾਂਗੇ ਯਾਰ, ਅਸੀਂ ਕਹਾਂਗੇ ਜਿੰਨੀ ਦੇਰ ਤੱਕ ਸਹੀ ਸਾਡੇ 'ਚ ਦਮ ਏ, ਇਹਦੇ ਖਿਲਾਫ ਲੜਾਈ ਲੜਦੇ ਰਹਾਂਗੇ ਨਸ਼ੇ ਦੇ ਖਿਲਾਫ। ਔਰ ਅਸੀਂ ਫੇਰ ਕਹਾਂਗੇ ਵੀ ਡੀਐਸਪੀ ਜਲਾਲਾਬਾਦ ਦਾ ਵੱਡਾ ਫੇਲੀਅਰ ਹੈ, ਜਿਹੜੀਆਂ ਰੋਜ਼-ਰੋਜ਼ ਮੌਤਾਂ ਹੋ ਰਹੀਆਂ ਨੇ, ਡੀਐਸਪੀ ਜਲਾਲਾਬਾਦ ਦਾ ਵੱਡਾ ਫੇਲੀਅਰ ਹੈ। ਉਹਦੀ ਨਾਕਾਮੀ ਕਰਕੇ ਇਹ ਚਿੱਟਾ ਵਿਕ ਰਿਹਾ ਹੈ। ਔਰ ਉਹਦੀ Punjab ਸਰਕਾਰ, ਇੱਕ ਹੋਰ ਮੈਂ ਪੁੱਛਣਾ ਚਾਹਣਾ Punjab ਸਰਕਾਰ ਤੋਂ ਵੀ, Punjab ਸਰਕਾਰ ਜੀ, ਭਗਵੰਤ ਮਾਨ ਸਾਹਿਬ ਜੀ, ਤੁਹਾਡੀ ਮੁਹਿੰਮ ਬਿਲਕੁਲ ਵਧੀਆ, ਐਸਐਸਪੀ ਸਾਹਿਬ ਸਾਡੇ ਅੱਛੇ ਨੇ, ਡੀਜੀਪੀ ਸਾਹਿਬ ਤੁਹਾਡੀ ਮੁਹਿੰਮ ਵਧੀਆ ਹੈ, ਪਰ ਜਲਾਲਾਬਾਦ ਦੇ ਵਿੱਚ ਜਿਹੜੀ ਲਗਾਤਾਰ, ਸਾਰਿਆਂ ਨੂੰ ਬੇਨਤੀ ਇੱਕ ਇੱਕ ਵਾਰੀ ਵੀਡੀਓ ਸ਼ੇਅਰ ਜ਼ਰੂਰ ਕਰੀ ਆਓ ਵੀ ਲਗਾਤਾਰ ਆ ਛੇਵੀਂ ਮੌਤ ਹੈ। ਗੋਲਡਨ ਜੀ, ਆ ਦੇਖ ਲਓ, ਛੇਵੀਂ ਮੌਤ ਹੈ ਕੈਮਰੇ ਮੁਤਾਬਕ, ਕੈਮਰੇ ਮੁਤਾਬਕ ਛੇਵੀਂ ਮੌਤ ਹੈ, ਪਰ ਮੌਤਾਂ ਜ਼ਿਆਦਾ ਨੇ, ਮੌਤਾਂ ਜ਼ਿਆਦਾ ਹੋਈਆਂ ਨੇ ਤੇ ਸਰਕਾਰ ਦਾ ਫੇਲੀਅਰ ਤਾਂ ਹੈ ਨਾ। ਤੇ ਇੱਥੇ ਜਵਾਬਦੇਹੀ ਕਿਉਂ ਨਹੀਂ ਹੈ ਕਿਸੇ ਦੀ? ਆ ਛੇਵੀਂ ਮੌਤ ਤੇ ਲਗਾਤਾਰ ਤੇ ਕਿਸੇ ਦੀ ਕੋਈ ਜਵਾਬਦੇਹੀ ਨਹੀਂ ਹੈ। ਇਹਦਾ ਮਤਲਬ ਦਾਲ ਚ ਕਾਲਾ ਹੈ ਨਾ। ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਵੀਡੀਓ ਨੂੰ ਖਿੱਚ ਕੇ ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਗੋਲਡਨ ਜੀ, ਸਾਰੇ ਸਾਥੀ, ਰੇਜ ਸੇਤੀਆ ਜੀ, ਸਾਡੀ ਕਿਸੇ ਰਾਜਨੀਤਿਕ ਪਾਰਟੀ ਨਾਲ ਸੱਜਣਤਾ ਹੀ ਨਹੀਂ ਹੈ, ਨਾ ਨਿੱਜੀ ਦੁਸ਼ਮਣੀ ਹੈ। ਨਿੱਜੀ ਦੁਸ਼ਮਣੀ ਇਹ ਹੀ ਹੈ ਵੀ ਸਾਡੇ ਵੀਰ ਤੁਰ ਰਹੇ ਨੇ, ਸਾਡੇ ਨੌਜਵਾਨ ਸਾਥੀ ਤੁਰ ਰਹੇ ਨੇ, ਸਾਡੇ ਭਰਾ ਜਾ ਰਹੇ ਨੇ ਤੇ ਅਸੀਂ ਬੋਲਾਂਗੇ, ਬੋਲਦੇ ਸੀ, ਬੋਲਦੇ ਹਾਂ, ਬੋਲਦੇ ਰਹਾਂਗੇ। ਤੇ ਲੋਕਲ ਵਿਧਾਇਕ ਸਾਹਿਬ, ਤੁਹਾਨੂੰ ਵੀ ਬੇਨਤੀ ਕਰਾਂਗਾ।